ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਇੱਕ ਅਜਿਹੇ ਜ਼ਬਰਦਸਤ ਨਟਸ ਦੇ ਬਾਰੇ ਦੇ ਵਿੱਚ, ਜਿਸ ਤੇ ਸਿਰਫ ਦੋ ਪੀਸ ਰੋਜ਼ਾਨਾ ਖਾਣ ਨਾਲ ਤੁਹਾਡੀ ਸਿਹਤ ਨੂੰ ਚਾਰ ਚੰਦ ਲਾ ਦੇਵੇਗਾ। ਥਾਇਰਾਇਡ, ਹਾਰਟ ਪ੍ਰੋਬਲਮ, ਵਧਿਆ ਹੋਇਆ ਕੋਲੇਸਟ੍ਰੋਲ, ਦਿਮਾਗੀ ਕਮਜ਼ੋਰੀ, ਇੱਥੋਂ ਤੱਕ ਕਿ ਵੀਕ ਇਮਿਊਨਿਟੀ ਨੂੰ ਠੀਕ ਕਰਨ ਦੇ ਵਿੱਚ ਇਹ ਨਟਸ ਬਹੁਤ ਜ਼ਿਆਦਾ ਹੈਲਪਫੁਲ ਹੋ ਸਕਦੇ ਨੇ। ਦੋਸਤੋ, ਅੱਜ ਅਸੀਂ ਜਿਸ ਨਟਸ ਦੇ ਬਾਰੇ ਗੱਲ ਕਰਨ ਲੱਗੇ ਹਾਂ, ਇਹ ਨਟਸ ਕੁਝ ਕੁਝ ਦੇਖਣ ਨੂੰ ਬਦਾਮ ਜਿਹਾ ਲੱਗਦਾ ਹੈ, ਪਰ ਕੰਪੈਰੀਟਿਵਲੀ ਜੇਕਰ ਅਸੀਂ ਇਸ ਨੂੰ ਦੇਖੀਏ ਤਾਂ ਇਹ ਬਦਾਮ ਤੋਂ ਕੁਝ ਵੱਡਾ ਲੱਗਦਾ ਹੈ। ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਕਿਹੜੇ ਨਟਸ ਦੇ ਬਾਰੇ ਗੱਲ ਕਰਨ ਜਾ ਰਹੀ ਹਾਂ। ਜੇਕਰ ਤੁਸੀਂ ਸਮਝ ਗਏ ਹੋ ਤਾਂ ਤੁਸੀਂ ਹੇਠਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਨਟਸ ਦਾ ਕੀ ਨਾਂ ਹੈ। ਜੇਕਰ ਤੁਸੀਂ ਕਮੈਂਟ ਦੇ ਦਿੱਤਾ ਹੈ ਤਾਂ ਇਸ ਦਾ ਸਹੀ ਆਨਸਰ ਜਾਣ ਲੈਂਦੇ ਹਾਂ। ਤਾਂ ਦੋਸਤੋ, ਮੈਂ ਗੱਲ ਕਰ ਰਹੀ ਹਾਂ ਬ੍ਰਾਜ਼ੀਲ ਨਟਸ ਦੇ ਬਾਰੇ ਦੇ ਵਿੱਚ। ਜੀ ਹਾਂ ਦੋਸਤੋ, ਅੱਜ ਦੀ ਇਸ ਇੰਟਰਸਟਿੰਗ ਵੀਡੀਓ ਵਿੱਚ ਅਸੀਂ ਜਾਣਾਂਗੇ ਬ੍ਰਾਜ਼ੀਲ ਨਟਸ ਦੇ ਸਾਇੰਟੀਫਿਕ ਤੇ ਹੈਲਥ ਬੈਨੀਫਿਟਸ ਦੇ ਬਾਰੇ ਦੇ ਵਿੱਚ, ਤੇ ਨਾਲ ਨਾਲ ਇਹ ਵੀ ਜਾਣਾਂਗੇ ਕਿ ਇਹਨਾਂ ਬ੍ਰਾਜ਼ੀਲ ਨਟਸ ਨੂੰ ਰੋਜ਼ਾਨਾ ਕਿੰਨਾ ਖਾਣਾ ਚਾਹੀਦਾ ਤੇ ਕਿੰਨੀ ਕੁਆਂਟੀਟੀ ਦੇ ਵਿੱਚ ਖਾਣਾ ਹੈ, ਤੇ ਇਹਨਾਂ ਨੂੰ ਖਾਣ ਸਮੇਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਨੇ ਜਿਹੜੀਆਂ ਅਸੀਂ ਵਰਤਣੀਆਂ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਬ੍ਰਾਜ਼ੀਲ ਨਟਸ ਕੀ ਹੁੰਦੇ ਨੇ ਤੇ ਇਸ ਦੇ ਕਿਹੜੇ-ਕਿਹੜੇ ਫਾਇਦੇ ਹੁੰਦੇ ਨੇ। ਦੋਸਤੋ, ਬ੍ਰਾਜ਼ੀਲ ਨਟਸ ਨੂੰ ਖਾਣ ਦਾ ਸਭ ਤੋਂ ਪਹਿਲਾ ਬੈਨੀਫਿਟ ਇਹ ਹੈ ਕਿ ਸਾਡੀ ਬਾਡੀ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਣ ਦਾ ਕੰਮ ਕਰਦਾ ਹੈ। ਤੇ ਬਿਮਾਰੀਆਂ ਤੋਂ ਕਿਵੇਂ ਬਚਾਉਂਦਾ ਹੈ, ਅਸੀਂ ਇਹ ਵੀ ਸਮਝ ਲੈਂਦੇ ਹਾਂ। ਇਸ ਦੇ ਵਿੱਚ ਇੱਕ ਇਲਾਸਟਿਕ ਐਸਿਡ ਤੇ ਸਿਲੇਨੀਅਮ ਨਾਂ ਦਾ ਇੱਕ ਐਂਟੀਆਕਸੀਡੈਂਟ ਹੁੰਦਾ ਹੈ, ਜੋ ਸਾਨੂੰ ਬ੍ਰਾਜ਼ੀਲ ਨਟਸ ਦੇ ਅੰਦਰ ਮਿਲਦਾ ਹੈ। ਇਹ ਦੋਨੋਂ ਆਕਸੀਡੈਂਟ ਬਹੁਤ ਹੀ ਜ਼ਿਆਦਾ ਪਾਵਰਫੁਲ ਹੁੰਦੇ ਨੇ, ਕਿਉਂਕਿ ਕਾਫੀ ਕਿਉਂਕਿ ਸਾਡੀ ਬਾਡੀ ਦੇ ਅੰਦਰ ਜਿਹੜੀ ਟੁੱਟ ਭੱਜ ਹੁੰਦੀ ਹੈ ਜਾਂ ਫ੍ਰੀ ਰੈਡੀਕਲ ਡੈਮੇਜ ਹੁੰਦਾ ਹੈ, ਇਸ ਤੋਂ ਸਾਨੂੰ ਬਚਾਉਣ ਦਾ ਕੰਮ ਕਰਦੇ ਨੇ। ਜਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਨਾਲ ਸਾਡੇ ਲਈ ਪ੍ਰੋਟੈਕਟਿਵ ਗਾਰਡ ਦੀ ਤਰ੍ਹਾਂ ਕੰਮ ਕਰਦੇ ਨੇ ਤੇ ਬਹੁਤ ਸਾਰੇ ਡੈਮੇਜਿਸ ਤੋਂ ਬਚਾਉਂਦੇ ਨੇ, ਜਿਸ ਦੇ ਨਾਲ ਥਾਇਰਾਇਡ ਰਿਸਕ ਹੈ, ਹਾਰਟ ਅਟੈਕ ਰਿਸਕ ਹੈ, ਆਰਥਰਾਈਟ ਰਿਸਕ ਹੈ, ਡਾਇਬਟੀਜ਼ ਰਿਸਕ ਤੇ ਲੀਵਰ ਡੈਮੇਜਿਸ ਰਿਸਕ ਤੇ ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਣ ਦਾ ਕੰਮ ਕਰਦੇ ਨੇ। ਇਸ ਤੋਂ ਬਿਨਾਂ ਇਹ ਆਪਣੇ ਅੰਦਰ ਐਂਟੀ ਇਨਫਲੇਮੇਟਰੀ ਪ੍ਰੋਪਰਟੀਆਂ ਰੱਖਦੇ ਨੇ, ਜਾਂ ਇਹ ਕਹਿ ਲਵੋ ਕਿ ਸਾਡੀ ਬਾਡੀ ਦੇ ਅੰਦਰ ਇਨਫਲੇਮੇਸ਼ਨ ਨੂੰ ਘੱਟ ਕਰਦੇ ਨੇ। ਜੇਕਰ ਤੁਸੀਂ ਇਨਫਲੇਮੇਸ਼ਨ ਬਾਰੇ ਨਹੀਂ ਜਾਣਦੇ ਤਾਂ ਜਾਣ ਲਵੋ ਕਿ ਇਹ ਇੱਕ ਤਰ੍ਹਾਂ ਦੀ ਸੋਜਿਸ਼ ਹੁੰਦੀ ਹੈ ਸਾਡੀ ਬਾਡੀ ਦੇ ਅੰਦਰ, ਕਦੇ-ਕਦੇ ਪੈਦਾ ਹੋ ਜਾਂਦੀ ਹੈ। ਅਕਸਰ ਉਮਰ ਦੇ ਵਧਣ ਦੇ ਨਾਲ-ਨਾਲ ਸਾਡੀ ਬਾਡੀ ਦੇ ਅੰਦਰ ਇਨਫਲੇਮੇਸ਼ਨ ਹੈ ਜਿਹੜੀ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ, ਜੋੜਾਂ ਦੇ ਅੰਦਰ ਦਰਦ ਹੁੰਦਾ ਹੈ ਤੇ ਸੋਜਿਸ਼ ਹੈ ਜਿਹੜੀ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਸਾਡੀਆਂ ਖੂਨ ਦੀਆਂ ਨਸਾਂ ਦੇ ਅੰਦਰ ਇਨਫਲੇਮੇਸ਼ਨ ਹੋ ਜਾਂਦੀ ਹੈ ਤਾਂ ਖੂਨ ਦੀਆਂ ਨਾੜੀਆਂ ਦੇ ਅੰਦਰ ਜਿਹੜੀ ਝਿੱਲੀ ਹੁੰਦੀ ਹੈ ਉਸ ਦੇ ਵਿੱਚ ਸੋਜਿਸ਼ ਆਉਣ ਦੇ ਨਾਲ ਬਲੌਕੇਜ ਹੋਣ ਦਾ ਜਿਹੜਾ ਖਤਰਾ ਹੈ ਉਹ ਵੱਧ ਜਾਂਦਾ ਹੈ।
ਜਿਸ ਵੀ ਔਰਗਨ ਦੇ ਅੰਦਰ ਇਨਫਲੇਮੇਸ਼ਨ ਹੁੰਦੀ ਹੈ ਤਾਂ ਇਹਨਾਂ ਵਿੱਚ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਆਉਂਦੀ ਹੈ। ਇਸ ਲਈ ਜੇਕਰ ਤੁਸੀਂ ਇਹਨਾਂ ਬ੍ਰਾਜ਼ੀਲ ਨਟਸ ਨੂੰ ਲਗਾਤਾਰ ਖਾਂਦੇ ਹੋ ਤਾਂ ਇਹਨਾਂ ਪ੍ਰੋਬਲਮਸ ਨੂੰ ਠੀਕ ਕਰ ਸਕਦੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ। ਜੇਕਰ ਤੁਸੀਂ ਬ੍ਰਾਜ਼ੀਲ ਨਟਸ ਨੂੰ ਲਗਾਤਾਰ ਖਾਂਦੇ ਹੋ ਤਾਂ ਇਹ ਇਨਫਲੇਮੇਸ਼ਨ ਨੂੰ ਤਾਂ ਰੋਕਦਾ ਹੀ ਹੈ ਤੇ ਨਾਲ ਹੀ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਇਹ ਦਿੱਕਤਾਂ ਤੁਹਾਨੂੰ ਆਉਂਦੀਆਂ ਨੇ ਤਾਂ ਇਹਨਾਂ ਨੂੰ ਵੀ ਰੋਕਣ ਦੇ ਵਿੱਚ ਕਾਫੀ ਹੈਲਪਫੁਲ ਜਿਹੜੇ ਇਹ ਬ੍ਰਾਜ਼ੀਲ ਨਟਸ ਨੇ ਉਹ ਹੁੰਦੇ ਨੇ। ਤਾਂ ਇਹਨਾਂ ਸਾਰਿਆਂ ਦੀ ਇਹ ਰਿਸਕ ਨੂੰ ਤਾਂ ਘੱਟ ਕਰਦਾ ਹੀ ਹੈ। ਜੇਕਰ ਤੁਸੀਂ ਇਹ ਬ੍ਰਾਜ਼ੀਲ ਨਟਸ ਖਾਂਦੇ ਹੋ ਤਾਂ ਇਹ ਸਾਰੇ ਫਾਇਦੇ ਤੁਹਾਨੂੰ ਮਿਲਣਗੇ ਤੇ ਤੁਸੀਂ ਆਪਣੀ ਸਿਹਤ ਨੂੰ ਚੰਗੇ ਤਰੀਕੇ ਦੇ ਨਾਲ ਮੇਨਟੇਨ ਕਰ ਸਕੋਗੇ ਤੇ ਬੁਢਾਪੇ ਤੱਕ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕੋਗੇ ਤੇ ਆਪਣੇ ਆਪ ਨੂੰ ਜਵਾਨ ਬਣਾਈ ਰੱਖ ਸਕਦੇ ਹੋ। ਜੇਕਰ ਬ੍ਰਾਜ਼ੀਲ ਨਟਸ ਦੇ ਦੂਜੇ ਫਾਇਦੇ ਬਾਰੇ ਗੱਲ ਕਰੀਏ ਤਾਂ ਉਹ ਹੈ ਤੁਹਾਡੇ ਹਾਰਟ ਦੇ ਲਈ ਜਾਂ ਤੁਹਾਡੇ ਦਿਲ ਦੇ ਲਈ। ਦੋਸਤੋ, ਤੁਸੀਂ ਮੈਨੂੰ ਅਕਸਰ ਹੀ ਕਹਿੰਦੇ ਸੁਣਿਆ ਹੋਵੇਗਾ ਕਿ ਜੇਕਰ ਤੁਸੀਂ ਨਟਸ ਖਾਂਦੇ ਹੋ ਤਾਂ ਇਸਦੇ ਤੁਹਾਡੇ ਹਾਰਟ ਦੇ ਲਈ ਬਹੁਤ ਜ਼ਿਆਦਾ ਫਾਇਦੇ ਮਿਲਦੇ ਨੇ। ਲੇਕਿਨ ਇੱਕ ਨਟਸ ਜਿਸ ਦਾ ਨਾਮ ਹੈ ਬ੍ਰਾਜ਼ੀਲ ਨਟਸ, ਜਿਸ ਦੀ ਅਸੀਂ ਅੱਜ ਗੱਲ ਕਰਨ ਲੱਗੇ ਹਾਂ, ਜੇਕਰ ਅਸੀਂ ਇਸ ਬ੍ਰਾਜ਼ੀਲ ਨਟਸ ਦੀ ਗੱਲ ਕਰੀਏ ਤਾਂ ਇਸ ਦੇ ਫਾਇਦੇ ਹੋਰ ਵੀ ਜ਼ਿਆਦਾ ਨੇ, ਕਿਉਂਕਿ ਇਸ ਨਟਸ ਦੇ ਵਿੱਚ ਕੁਝ ਅਨਸੈਚੂਰੇਟਡ ਫੈਟ ਨਾਂ ਦੇ ਕੁਝ ਚੰਗੇ ਫੈਟਸ ਪਾਏ ਜਾਂਦੇ ਨੇ ਜੋ ਸਾਡੇ ਅੰਦਰ ਜਾ ਕੇ ਐਲ ਡੀ ਐਲ, ਜੋ ਕਿ ਇੱਕ ਘਟੀਆ ਕੋਲੇਸਟ੍ਰੋਲ ਹੈ, ਉਸ ਨੂੰ ਘੱਟ ਕਰਦੇ ਨੇ ਤੇ ਇਸ ਦੇ ਨਾਲ ਨਾਲ ਐਚ ਡੀ ਐਲ ਕੋਲੇਸਟ੍ਰੋਲ ਜਾਂ ਗੁੱਡ ਕੋਲੇਸਟ੍ਰੋਲ ਹੈ, ਉਸ ਨੂੰ ਵਧਾਉਣ ਦਾ ਜਿਹੜਾ ਕੰਮ ਹੈ ਉਹ ਕਰਨ ਦੇ ਵਿੱਚ ਮਦਦ ਕਰਦੇ ਨੇ। ਇਸੇ ਵਜ੍ਹਾ ਕਰਕੇ ਤੁਹਾਡਾ ਕੋਲੇਸਟ੍ਰੋਲ ਪ੍ਰੋਫਾਈਲ ਤਾਂ ਸੁਧਰਦਾ ਹੀ ਹੈ ਤੇ ਇਸ ਦੇ ਨਾਲ ਅਲਟੀਮੇਟਲੀ ਜੋ ਇਸ ਦਾ ਅਸਰ ਹੈ ਉਹ ਤੁਹਾਡੇ ਦਿਲ ਦੀ ਸਿਹਤ ਤੇ ਪੈਂਦਾ ਹੈ ਤੇ ਤੁਹਾਡਾ ਦਿਲ ਹੈ ਚੰਗੇ ਤਰੀਕੇ ਨਾਲ ਕੰਮ ਕਰਦਾ ਰਹਿੰਦਾ ਹੈ। ਦੋਸਤੋ, ਬ੍ਰਾਜ਼ੀਲ ਨਟਸ ਖਾਣ ਦਾ ਤੀਸਰਾ ਫਾਇਦਾ ਇਹ ਹੈ ਕਿ ਥਾਇਰਾਇਡ ਦੇ ਫੰਕਸ਼ਨ ਨੂੰ ਠੀਕ ਕਰਨ ਦੇ ਵਿੱਚ। ਦੋਸਤੋ, ਤੁਸੀਂ ਥਾਇਰਾਇਡ ਦੇ ਬਾਰੇ ਤਾਂ ਜਾਣਦੇ ਹੀ ਹੋ ਕਿ ਇਹ ਸਾਡੇ ਗਲੇ ਦੇ ਅਗਲੀ ਹੱਡੀ ਦੇ ਬਿਲਕੁਲ ਪਿੱਛੇ ਇੱਕ ਛੋਟਾ ਜਿਹਾ ਚਨੇ ਦੇ ਦਾਣੇ ਦੇ ਬਰਾਬਰ ਦਾ ਇੱਕ ਗਲੈਂਡ ਹੁੰਦਾ ਹੈ ਜੋ ਕਿ ਥਾਇਰਾਇਡ ਹਾਰਮੋਨ ਨੂੰ ਪ੍ਰੋਡਿਊਸ ਕਰਦਾ ਹੈ। ਥਾਇਰਾਇਡ ਗਲੈਂਡ ਸਾਡੀ ਬਾਡੀ ਦੇ ਅੰਦਰ ਮੈਟਾਬੋਲਿਜ਼ਮ ਨੂੰ ਇਨਫਲੂਐਂਸ ਕਰਦਾ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਇੰਪੋਰਟੈਂਟ ਫੰਕਸ਼ਨ ਹੁੰਦੇ ਨੇ ਜਿੱਥੇ ਥਾਇਰਾਇਡ ਹਾਰਮੋਨਸ ਦੀ ਜ਼ਰੂਰਤ ਹੁੰਦੀ ਹੈ। ਥਾਇਰਾਇਡ ਹਾਰਮੋਨ ਨੂੰ ਬਣਾਉਣ ਦੇ ਲਈ ਇੱਕ ਐਲੀਮੈਂਟ ਦੀ ਜ਼ਰੂਰਤ ਹੁੰਦੀ ਹੈ, ਇੱਕ ਮਿਨਰਲ ਦੀ ਜ਼ਰੂਰਤ ਪੈਂਦੀ ਹੈ ਜਿਸ ਦਾ ਨਾਮ ਹੈ ਸਿਲੇਨੀਅਮ। ਇਸ ਲਈ ਇਹ ਸਾਡਾ ਬ੍ਰਾਜ਼ੀਲ ਨਟਸ ਸਿਲੇਨੀਅਮ ਦਾ ਇੱਕ ਨੈਚੁਰਲ ਤੇ ਇੱਕ ਰਿਚ ਸੋਰਸ ਹੈ। ਇਸ ਲਈ ਜੇਕਰ ਤੁਸੀਂ ਇਸ ਨੂੰ ਖਾਂਦੇ ਹੋ ਤਾਂ ਇਸ ਦੇ ਨਾਲ ਥਾਇਰਾਇਡ ਫੰਕਸ਼ਨ ਇੰਪਰੂਵ ਹੁੰਦੇ ਨੇ। ਸਿਲੇਨੀਅਮ ਅਸਲ ਦੇ ਵਿੱਚ ਥਾਇਰਾਇਡ ਹਾਰਮੋਨ ਨੂੰ ਇੰਪਰੂਵ ਕਰਨ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ ਤੇ ਨਾਲ ਨਾਲ ਸਾਡੇ ਥਾਇਰਾਇਡ ਗਲੈਂਡ ਨੂੰ ਫ੍ਰੀ ਰੈਡੀਕਲ ਡੈਮੇਜਿਸ ਤੋਂ ਬਚਾਉਣ ਦਾ ਕੰਮ ਕਰਦਾ ਹੈ। ਸਾਰੇ ਲੋਕ ਇਹਨਾਂ ਨੂੰ ਸਾਰੇ ਲੋਕ ਜਿਨ੍ਹਾਂ ਨੂੰ ਥਾਇਰਾਇਡ ਪ੍ਰੋਬਲਮ ਹੈ ਜਾਂ ਜਿਹੜੇ ਥਾਇਰਾਇਡ ਪ੍ਰੋਬਲਮ ਤੋਂ ਬਚਣਾ ਚਾਹੁੰਦੇ ਨੇ ਜਾਂ ਥਾਇਰਾਇਡ ਪ੍ਰੋਬਲਮ ਨੂੰ ਇੰਪਰੂਵ ਕਰਨਾ ਚਾਹੁੰਦੇ ਨੇ, ਤਾਂ ਅਜਿਹੇ ਲੋਕਾਂ ਨੂੰ ਇਹ ਬ੍ਰਾਜ਼ੀਲ ਨਟਸ ਜ਼ਰੂਰ ਖਾਣੇ ਚਾਹੀਦੇ ਨੇ। ਤਾਂ ਇਹ ਇਸ ਛੋਟੀ ਜਿਹੀ ਚੀਜ਼ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇ। ਦੋਸਤੋ, ਬ੍ਰਾਜ਼ੀਲ ਨਟਸ ਦੇ ਇਹਨਾਂ ਤਿੰਨ ਫਾਇਦਿਆਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਫਾਇਦੇ ਨੇ ਜਾਂ ਬੈਨੀਫਿਟਸ ਨੇ ਜੋ ਕਿ ਇਹਨਾਂ ਦੇ ਖਾਣ ਦੇ ਨਾਲ ਮਿਲਦੇ ਨੇ।
ਫਾਰ ਐਗਜ਼ਾਮਪਲ, ਬ੍ਰਾਜ਼ੀਲ ਨਟਸ ਸਾਡੀ ਇਮਿਊਨਿਟੀ ਤੇ ਸਕਿਨ ਪ੍ਰੋਬਲਮ ਨੂੰ ਵੀ ਇੰਪਰੂਵ ਕਰਦੇ ਨੇ ਤੇ ਇਸ ਦੇ ਨਾਲ ਨਾਲ ਬ੍ਰੇਨ ਹੈਲਥ ਨੂੰ ਵੀ ਇੰਪਰੂਵ ਕਰਦੇ ਨੇ। ਬ੍ਰਾਜ਼ੀਲ ਨਟਸ ਦੇ ਅੰਦਰ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ, ਇਸ ਦੇ ਵਿੱਚ ਸਲੇਨੀਅਮ ਮਿਨਰਲਸ ਤੇ ਵਿਟਾਮਿਨ ਈ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਇਹ ਤਿੰਨੋਂ ਤੁਹਾਡੀ ਇਮਿਊਨਿਟੀ ਨੂੰ ਬੂਸਟ ਕਰਨ ਦਾ ਕੰਮ ਕਰਦੇ ਨੇ ਤੇ ਤੁਹਾਡੀਆਂ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਕਤੀ ਹੈ ਉਸ ਨੂੰ ਵਧਾਉਂਦੇ ਨੇ। ਤੇ ਨਾਲ ਨਾਲ ਇਸ ਵਿੱਚ ਪਾਏ ਜਾਣ ਵਾਲੇ ਸਲੇਨੀਅਮ ਮਿਨਰਲ ਤੇ ਵਿਟਾਮਿਨ ਈ ਤੁਹਾਡੀ ਸਕਿਨ ਹੈਲਥ ਨੂੰ ਵੀ ਮੇਨਟੇਨ ਰੱਖਦੇ ਨੇ ਤੇ ਤੁਹਾਡੀ ਸਕਿਨ ਨੂੰ ਜ਼ਿਆਦਾ ਜਵਾਨ ਤੇ ਖੂਬਸੂਰਤ ਬਣਾ ਕੇ ਰੱਖਦੇ ਨੇ ਤੇ ਬੁਢਾਪੇ ਦੇ ਅੰਦਰ ਜਿਹੜੀਆਂ ਤੁਹਾਡੀ ਸਕਿਨ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਨਾਂ ਤੋਂ ਬਚਾਉਣ ਦੇ ਵਿੱਚ ਆਪਣੀ ਕਾਫੀ ਹੈਲਪ ਕਰਦੇ ਨੇ। ਤੇ ਇਸ ਦੇ ਨਾਲ ਨਾਲ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਬ੍ਰਾਜ਼ੀਲ ਨਟਸ ਦੇ ਵਿੱਚ ਲਾਸਟਿਕ ਐਸਿਡ ਨਾਂ ਦਾ ਇੱਕ ਫਾਈਟੋਕੈਮੀਕਲ ਹੁੰਦਾ ਹੈ। ਇਹ ਇਹ ਫਾਈਟੋਕੈਮੀਕਲ ਅਸਲ ਦੇ ਵਿੱਚ ਜਿਹੜੀ ਸਾਡੇ ਦਿਮਾਗ ਦੀ ਫੰਕਸ਼ਨਿੰਗ ਹੁੰਦੀ ਹੈ ਉਸ ਨੂੰ ਸੁਧਾਰਨ ਦਾ ਕੰਮ ਕਰਦਾ ਹੈ ਤੇ ਉਸ ਨੂੰ ਪ੍ਰੋਟੈਕਟ ਕਰਨ ਦਾ ਕੰਮ ਕਰਦਾ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਹੈ ਕਿ ਇਸ ਦੇ ਵਿੱਚ ਮੌਜੂਦ ਸਲੇਨੀਅਮ ਨਾਂ ਦਾ ਤੱਤ ਬ੍ਰੇਨ ਫੰਕਸ਼ਨਿੰਗ ਨੂੰ ਤਾਂ ਸੁਧਾਰਦਾ ਹੀ ਹੈ ਤੇ ਇਸ ਦੇ ਨਾਲ ਨਾਲ ਮੂਡ ਨੂੰ ਵੀ ਐਲੀਵੇਟ ਕਰਦਾ ਹੈ ਤੇ ਇਸ ਦੇ ਨਾਲ ਨਾਲ ਐਂਗਜ਼ਾਇਟੀ ਤੇ ਡਿਪਰੈਸ਼ਨ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਮਿਲਦਾ ਹੈ। ਦੋਸਤੋ, ਬ੍ਰਾਜ਼ੀਲ ਨਟਸ ਦੇ ਜੋ ਅੱਜ ਮੈਂ ਤੁਹਾਨੂੰ ਇਹ ਫਾਇਦੇ ਦੱਸੇ ਨੇ, ਉਹ ਪੂਰੀ ਤਰ੍ਹਾਂ ਨਾਲ ਸਾਇੰਸ ਤੇ ਰਿਸਰਚ ਦੇ ਉੱਪਰ ਬੇਸਡ ਨੇ, ਇਸ ਲਈ ਤੁਸੀਂ ਇਸ ਤੇ ਪੂਰੀ ਤਰ੍ਹਾਂ ਨਾਲ ਵਿਸ਼ਵਾਸ ਕਰ ਸਕਦੇ ਹੋ। ਵੈਸੇ ਬ੍ਰਾਜ਼ੀਲ ਨਟਸ ਤੋਂ ਤੁਹਾਨੂੰ ਫਾਇਦੇ ਮਿਲਣਗੇ ਜਾਂ ਨਹੀਂ ਮਿਲਣਗੇ, ਇਹ ਡਿਪੈਂਡ ਕਰਦਾ ਹੈ ਬ੍ਰਾਜ਼ੀਲ ਨਟਸ ਦੀ ਕੁਆਲਿਟੀ ਦੇ ਉੱਪਰ, ਕਿਉਂਕਿ ਇਹ ਬ੍ਰਾਜ਼ੀਲ ਨਟਸ ਇੰਡੀਆ ਦੇ ਵਿੱਚ ਪੈਦਾ ਨਹੀਂ ਹੁੰਦੇ, ਕਿਉਂਕਿ ਇਹ ਬ੍ਰਾਜ਼ੀਲ ਨਟਸ ਬ੍ਰਾਜ਼ੀਲ ਦੇ ਵਿੱਚ ਅਮੇਜ਼ਨ ਫੋਰੈਸਟ ਦੇ ਵਿੱਚ ਪਾਏ ਜਾਂਦੇ ਨੇ। ਇਸ ਲਈ ਮੋਸਟਲੀ ਇਹਨਾਂ ਨੂੰ ਇੰਡੀਆ ਦੇ ਵਿੱਚ ਇੰਪੋਰਟ ਕੀਤਾ ਜਾਂਦਾ ਹੈ ਬ੍ਰਾਜ਼ੀਲ ਤੋਂ, ਪੇਰੂ ਤੋਂ ਤੇ ਦੂਸਰੇ ਕੰਟਰੀਜ਼ ਤੋਂ। ਇਸ ਲਈ ਜੇਕਰ ਤੁਸੀਂ ਬ੍ਰਾਜ਼ੀਲ ਨਟਸ ਖਰੀਦਦੇ ਹੋ ਤਾਂ ਤੁਸੀਂ ਇਹ ਵੀ ਦੇਖਣਾ ਹੈ ਕਿ ਇਹਨਾਂ ਨਟਸ ਦੀ ਸੋਰਸਿੰਗ ਕਿੱਥੋਂ ਕੀਤੀ ਜਾ ਰਹੀ ਹੈ, ਕਿਹੜੀ ਕੁਆਲਿਟੀ ਤੇ ਤੇ ਕਿੰਨੀ ਕੁ ਇਹਨਾਂ ਦੀ ਫਰੈਸ਼ਨੈਸ ਹੈ, ਤੇ ਇਸ ਦੇ ਉੱਪਰ ਵੀ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਇਸ ਦੇ ਕਿੰਨੇ ਕੁ ਫਾਇਦੇ ਮਿਲਣਗੇ। ਤਾਂ ਇਹਨਾਂ ਬ੍ਰਾਜ਼ੀਲ ਨਟਸ ਨੂੰ ਮਿਲਣ ਵਾਲੇ ਫਾਇਦਿਆਂ ਤੋਂ ਬਾਅਦ ਹੁਣ ਅਸੀਂ ਜਾਣਦੇ ਹਾਂ ਕਿ ਇਹਨਾਂ ਨੂੰ ਕਿਵੇਂ ਲੈਣਾ ਤੇ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਲੈਣਾ। ਤਾਂ ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਦੀ ਰਿਕਮੈਂਡਡ ਡੋਜ਼ਿਸ ਕਿੰਨੀ ਹੈ, ਤਾਂ ਦਿਨ ਦੇ ਵਿੱਚ ਅਸੀਂ ਕਿੰਨੇ ਬ੍ਰਾਜ਼ੀਲ ਨਟਸ ਖਾ ਸਕਦੇ ਹਾਂ? ਤਾਂ ਤਾਂ ਆਮ ਤੌਰ ਤੇ ਇਸ ਦੀ ਰਿਕਮੈਂਡਡ ਡੋਜ਼ ਹੁੰਦੀ ਹੈ ਇੱਕ ਤੋਂ ਲੈ ਕੇ ਤਿੰਨ ਬ੍ਰਾਜ਼ੀਲ ਨਟਸ ਦੀ। ਹਾਂ ਦੋਸਤੋ, ਇੱਕ ਤੋਂ ਤਿੰਨ ਜਿਹੜੇ ਨਟਸ ਨੇ ਦਿਨ ਦੇ ਵਿੱਚ ਖਾਣਾ ਕਾਫੀ ਹੁੰਦਾ ਹੈ, ਕਿਉਂਕਿ ਤੁਹਾਨੂੰ ਬਦਾਮ ਜਾਂ ਅਖਰੋਟ ਦੀ ਤਰ੍ਹਾਂ ਬਹੁਤ ਸਾਰੇ ਨਟਸ ਖਾਣ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਇਸ ਨੂੰ ਰਾਅ ਵੀ ਖਾ ਸਕਦੇ ਹੋ ਜਾਂ ਇਸ ਨੂੰ ਥੋੜਾ ਜਿਹਾ ਰੋਸਟ ਕਰ ਕਰਕੇ ਰੋਸਟ ਫਾਰਮ ਦੇ ਵਿੱਚ ਵੀ ਖਾ ਸਕਦੇ ਹੋ। ਰਾਅ ਦੇ ਵਿੱਚ ਖਾਣ ਦੇ ਨਾਲ ਇਸ ਦੇ ਫਾਇਦੇ ਨੇ ਜਿਹੜੇ ਜ਼ਿਆਦਾ ਮਿਲਣਗੇ। ਜੇਕਰ ਤੁਸੀਂ ਇਸ ਨੂੰ ਰੋਸਟ ਫਾਰਮ ਦੇ ਵਿੱਚ ਖਾਂਦੇ ਹੋ ਤਾਂ ਇਸ ਦੇ ਵਿੱਚ ਥੋੜੇ ਜਿਹੇ ਜਿਹੜੇ ਨਿਊਟ੍ਰੀਐਂਟਸ ਨੇ ਉਹ ਘਟ ਜਾਂਦੇ ਨੇ, ਪਰ ਖਾਣ ਨੂੰ ਜ਼ਿਆਦਾ ਟੇਸਟੀ ਲੱਗਦੇ ਨੇ। ਪ੍ਰੀਕਾਸ਼ਨ ਦੀ ਅਗਰ ਗੱਲ ਕਹੀ ਜਾਵੇ ਤਾਂ ਇਹ ਬ੍ਰਾਜ਼ੀਲ ਨਟਸ ਸਲੇਨੀਅਮ ਦਾ ਇੱਕ ਰਿਚ ਸੋਰਸ ਹੁੰਦਾ। ਜੇਕਰ ਤੁਸੀਂ ਬ੍ਰਾਜ਼ੀਲ ਨਟਸ ਨੂੰ ਜ਼ਿਆਦਾ ਦੇ ਵਿੱਚ ਖਾਂਦੇ ਹੋ ਤਾਂ ਤੁਹਾਡੇ ਅੰਦਰ ਸਲੇਨੀਅਮ ਟੌਕਸੀਸਿਟੀ ਹੋ ਸਕਦੀ ਹੈ। ਹਾਲਾਂਕਿ ਇਹ ਬਹੁਤ ਰੇਅਰ ਕੰਡੀਸ਼ਨ ਹੁੰਦੀ ਹੈ, ਲੇਕਿਨ ਫਿਰ ਵੀ ਤੁਹਾਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਬ੍ਰਾਜ਼ੀਲ ਨਟਸ ਨੂੰ ਤੁਸੀਂ ਲਿਮਟ ਦੇ ਵਿੱਚ ਹੀ ਖਾਣਾ ਹੈ, ਕਿਉਂਕਿ ਜ਼ਿਆਦਾ ਖਾਣ ਨਾਲ ਤੁਹਾਨੂੰ ਲੂਜ਼ ਮੋਸ਼ਨ ਹੋ ਸਕਦੇ ਨੇ ਤੇ ਕਈ ਵਾਰ ਹੇਅਰ ਫਾਲ ਦੀ ਪ੍ਰੋਬਲਮ ਵੀ ਆ ਸਕਦੀ ਹੈ। ਇਸ ਲਈ ਤੁਹਾਨੂੰ ਰਿਕਮੈਂਡਡ ਡੋਜ਼ ਹੀ ਲੈਣੀ ਚਾਹੀਦੀ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਹੈ ਕਿ ਇੱਕ ਤੋਂ ਲੈ ਕੇ ਤਿੰਨ ਜਿਹੜੇ ਨਟਸ ਨੇ ਖਾਣੇ ਚਾਹੀਦੇ ਨੇ। ਯਕੀਨ ਮੰਨੋ ਦੋਸਤੋ, ਜੇਕਰ ਤੁਸੀਂ ਇਸ ਨੂੰ ਲਿਮਟ ਡੋਜ਼ ਦੇ ਵਿੱਚ ਲੈਂਦੇ ਹੋ ਤਾਂ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ ਤੇ ਕੋਈ ਸਾਈਡ ਇਫੈਕਟ ਨਹੀਂ ਹੋਵੇਗਾ ਤੇ ਜੋ ਫਾਇਦੇ ਮਿਲਦੇ ਨੇ ਉਹ ਬੇਸ਼ੁਮਾਰ ਮਿਲਣਗੇ। ਇੱਕ ਹੋਰ ਵੀ ਤੁਸੀਂ ਇਸ ਨੂੰ ਖਾਣ ਤੋਂ ਪਹਿਲਾਂ ਧਿਆਨ ਦੇਣਾ ਹੈ ਕਿ ਇਸ ਨੂੰ ਪਾਣੀ ਵਿੱਚ ਭਿਉਂ ਕੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਅਕਸਰ ਹੀ ਮੈਂ ਰਿਕਮੈਂਡ ਕਰਦੀ ਹਾਂ ਕਿ ਨਟਸ ਜਿਵੇਂ ਕਿ ਬਦਾਮ ਜਾਂ ਅਖਰੋਟ ਨੇ, ਇਹਨਾਂ ਨੂੰ ਸਾਨੂੰ ਭਿਉਂ ਕੇ ਹੀ ਖਾਣੇ ਚਾਹੀਦੇ ਨੇ, ਕਿਉਂਕਿ ਇਹਨਾਂ ਵਿੱਚ ਮੌਜੂਦ ਕੁਝ ਨਿਊਟ੍ਰੀਐਂਟਸ ਅਜਿਹੇ ਹੁੰਦੇ ਨੇ ਜੋ ਸਾਡੇ ਪੇਟ ਦੇ ਵਿੱਚ ਅਬਜ਼ੌਰਬ ਨਹੀਂ ਹੁੰਦੇ, ਇਸ ਕਰਕੇ ਭਿਉਂ ਕੇ ਖਾਣ ਦੇ ਨਾਲ ਹੀ ਅਬਜ਼ੌਰਬ ਹੁੰਦੇ ਨੇ। ਪਰ ਜਿਹੜੇ ਬ੍ਰਾਜ਼ੀਲ ਨਟਸ ਨੇ, ਇਸ ਦੇ ਵਿੱਚ ਕੋਈ ਅਜਿਹਾ ਐਂਟੀ ਨਿਊਟ੍ਰੀਐਂਟਸ ਨਹੀਂ ਹੁੰਦਾ, ਇਸ ਲਈ ਇਹਨਾਂ ਨੂੰ ਭਿਉਂ ਕੇ ਖਾਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹਨਾਂ ਦੇ ਅੰਦਰ ਹੋਣ ਵਾਲੇ ਨਿਊਟ੍ਰੀਐਂਟਸ ਬੜੀ ਆਸਾਨੀ ਦੇ ਨਾਲ ਸਾਡੇ ਅੰਦਰ ਜਾ ਕੇ ਅਬਜ਼ੌਰਬ ਹੋ ਜਾਂਦੇ ਨੇ। ਦੋਸਤੋ, ਜੇਕਰ ਤੁਸੀਂ ਇਸ ਵੀਡੀਓ ਤੋਂ ਕੁਝ ਨਵਾਂ ਸਿੱਖਿਆ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਵੀ ਫਾਇਦਾ ਮਿਲ ਸਕੇ।